ਡਾਕਟਰ ਮਨਜੀਤ ਸਿੰਘ ਰੰਦਾਵਾ ਰਿਟਾਇਰਡ ਸੰਸਾਜਨ ਪੰਜਾਬ ਦੇ ਸਰਕਾਰੀ ਡਾਕਟਰਾਂ ਦੀ ਜੇਸੇਬੰਦੀ ਨਾਲ ਸਟੇਟ ਪ੍ਰੈਜ਼ੀਡੈਂਟ ਰਹੇ ਹਨ ਤੇ ਹੁਣ ਜਿਹੜਾ ਲੋਕ ਰਾਜ ਪੰਜਾਬ ਦਾ ਪ੍ਰਧਾਨ ਸਰ ਅੱਜ ਜਿਹੜਾ ਅਗੇ ਡੈਮ ਦੇ ਮੁੱਦੇ ਨੂੰ ਲੈ ਕੇ ਤੁਸੀਂ ਵਿਸ਼ੇਸ਼ ਜਿਹੜੀ ਗੱਲ ਕਰਨਾ ਚਾਹੁੰਦੇ ਹੋ ਇਹ ਮੁੱਦੇ ਜਿਹੜਾ ਅੱਗੇ ਦੇਖੋ ਡੈਮ ਦਾ ਇਹ ਹੈ ਕਿ ਸਾਡੇ ਲਈ ਜਿਹੜੇ ਡੈਮ ਨੇ ਉਹ ਪੰਜਾਬ ਲਈ ਜਲ ਤੋਪਾਂ ਸਾਬਤ ਹੋ ਰਹੇ ਨੇ ਔਰ ਜਿਸ ਤਰ੍ਹਾਂ ਦੇ ਦਾ ਮਾਹੌਲ ਬਣਿਆ ਹੋਇਆ ਉਦੇ ਮੁਤਾਬਕ ਇਹ ਤੇ ਖੋ ਚੱਲ ਰਹੀ ਹੈ ਤੁਸੀਂ ਰੋਜ਼ ਦੇਖਦੇ ਆਂ ਵੀ ਜਿਹੜਾ ਹੈਗਾ ਨਾ ਸਾਰਾ ਡਾਟਾ ਜਿਹੜਾ ਹੈਗਾ ਉਹ ਸਾਰੇ ਵੀ ਜਿਹੜੇ ਵਿਦਵਾਨ ਨੇ ਆ ਜਿਹੜੇ ਇੰਜੀਨੀਅਰਸ ਨੇ ਉਹ ਸਾਰੇ ਜਿਹੜਾ ਕੱਢ-ਕੱਢ ਕੇ ਤੇ ਭੇਜ ਰਹੇ ਨੇ ਸਾਡੇ ਸਾਡੇ ਨਾਲ ਵੀ ਜਿਹੜੇ ਨੇ ਸਾਡੇ ਜਿਹੜੇ ਨੇ ਚੀਫ ਇੰਜੀਨੀਅਰ ਐਂਡ ਚੀਫ ਸਾਹ ਹਰਿੰਦਰ ਸਿੰਘ ਬਰਾੜ ਜਿਹੜੇ ਚੇਅਰਮੈਨ ਰਹੇ ਨੇ ਪੀਐਸਬੀ ਦੇ ਔਰ ਇੰਜੀਨੀਅਰ ਨੇ ਚੀਫ ਰਹੇ ਨੇ ਇਹਦੇ ਐ ਪੀਐਸਬੀ ਦੇ ਔਰ ਉੱਥੇ ਜਿਹੜੀਆਂ ਨੇ ਡੈਮ ਜਿਹੜੀ ਆਪਣੀ ਬੀਬੀਐਮਬੀ ਚ ਉੱਥੇ ਵੀ ਜਿਹੜਾ ਹੈਗਾ ਇਹ ਮੈਂਬਰ ਵੀ ਰਹੇ ਸਾਰਾ ਇਸ ਤਰ੍ਹਾਂ ਜਿਹੜਾ ਕਿ ਮਤਲਬ ਉਹ ਹੀ ਨੋਜ਼ ਹੈ ਸ ਇਸੇ ਤਰ੍ਹਾਂ ਸਾਡੇ ਨਾਲ ਜਸਟਿਸ ਰਣਜੀਤ ਸਿੰਘ ਨੇ ਉਥੋਂ ਨੂੰ ਪਤਾ ਵੀ ਜਿਹੜਾ ਹਾਈ ਕੋਰਟ ਦੇ ਜੱਜ ਰਹੇ ਨੇ ਤੇ ਜਿਹੜਾ ਗੰਸਟ ਬੋਪਾ ਰਾਏ ਨੇ ਜਿਹੜੇ ਯੂਨੀਅਨ ਸੈਕਟਿਵ ਵੀ ਰਹੇ ਨੇ ਔਰ ਐਫ ਇਰੀਗੇਸ਼ਨ ਦੇ ਸੈਕਟਿਵ ਵੀ ਰਹੇ ਨੇ ਹਾਲਾਤ ਇਹ ਨੇ ਕਿ ਜਿਹੜੀ ਸਾਡੀ ਲੋਕ ਰਾਜ ਪੰਜਾਬ ਹੈ ਇਹਨੇ ਇਹਦੇ ਚ ਇਨਵੈਸਟੀਗੇਟ ਕੀਤਾ ਇਹਦੇ ਚ ਇੱਕ ਬੜੀ ਹੀ ਜਿਹੜੀ ਅਲਾਰਮਿੰਗ ਉਹ ਜਿਹੜੀ ਆ ਨਾ ਉਹ ਚੀਜ਼ ਸਾਹਮਣੇ ਆਈ ਹੈ ਕਿ ਜੇ ਤੁਸੀਂ ਵੀ ਸਾਰੇ ਦੇਖੋ ਇਹਦੇ ਚ ਬੜੀ ਇੱਕ ਜਸਟਿਸ ਸਰਚ ਪਾਉਣੇ ਗੂਗਲ ਤੇ ਲਾਈਫ ਸਪੈਨ ਆਫ ਪਾਖੜਾ ਡੈਮ ਸਿੰਪਲ ਪਉਣੀ ਤੁਸੀਂ ਔਰ ਉਹਦੇ ਚ ਉਹਦੇ ਚ ਜਿਹੜਾ ਆਨਸਰ ਜਨਰੇਟ ਹੁੰਦਾ ਹੈ AI ਨਾਲੋਂ 88 ਇੰਟੈਲੀਜੈਂਸ ਨਾਲੋਂ ਕਿ ਇਹਦੀ ਜਿਹੜੀ ਲਾਈਫ ਸੀਗੀ ਇਹ 88 ਸਾਲ ਸੀ ਔਰ ਜਿਹੜਾ ਸਿਲਟਿੰਗ ਹੈ ਸਿਲਟਿੰਗ ਕੀ ਹੁੰਦੀ ਹੈ ਸਿਲਟਿੰਗ ਹੁੰਦੀ ਹੈ ਵੀ ਜਿਹੜੇ ਨਾ ਪਹਾੜ ਖੁਰਖੁਰ ਕੇ ਆ ਰਹੇ ਨੇ ਉਹਦੇ ਕਰਕੇ ਜਿਹੜਾ ਨਾ ਉਹ ਜਿਹੜਾ ਉਹ ਪਹਾੜਾਂ ਦਾ ਜਿਹੜਾ ਉਹ ਸਾਰਾ ਕਮਜ਼ੋਰ ਹੁੰਦਾ ਹੈ ਟਾਈਮ ਦਾ ਸਟਰਕਚਰ ਔਰ ਉਹਦੇ ਕਰਕੇ ਇਹਦੀ ਲਾਈਫ ਜਿਹੜੀ ਆ ਉਹ ਸਿਰਫ 47 ਸਾਲ ਰਹਿ ਗਈ ਇਹਦੇ ਚ ਉਹ ਜਿਹੜਾ ਉਹ ਕਹਿੰਦੇ ਵੀ ਇਟ ਵਾਸ ਟੂ ਬੀ ਡੀਕਮਿਸ਼ਨਡ 2010 ਤੇ ਇਹ ਡੈਮ ਬੰਦ ਹੋ ਜਾਣਾ ਚਾਹੀਦਾ ਸੀ ਪਰ ਹਾਲੇ ਵੀ ਚੱਲ ਰਿਹਾ ਸਾਡੀ ਇਹਦੇ ਚ ਮੰਗ ਇਹ ਹੈ ਕਿ ਇੱਕ ਜਿਹੜੀ ਆ ਨਾ ਜਿਹੜੀ ਆ ਡੈਮ ਸਰਟੀਫਿਕੇਸ਼ਨ ਅਥਾਰਟੀ ਜਿਹੜੀ ਹੈਗੀ ਹੈ ਡੈਮ ਜਿਹੜੀ ਹੈ ਆਫ ਇੰਡੀਆ ਡੈਮ ਕੰਟਰੋਲਿੰਗ ਅਥਾਰਟੀ ਆਫ ਇੰਡੀਆ ਉਹ ਸਰਟੀਫਾਈ ਕਰਦੀ ਆ ਡੈਮ ਨੂੰ ਕੀ ਇਹਦੀ ਸਰਟੀਫਿਕੇਸ਼ਨ ਕਦੇ ਲਈ ਗਈ ਆ ਹੁਣ ਇਹਦੀ ਕਿਉਂਕਿ ਮੇਨਟੇਨੈਂਸ ਕੋਈ ਨਹੀਂ ਹੋਈ ਇਹਦੇ ਜਿਹੜੇ ਨੇ ਜਿਵੇਂ ਤੁਸੀਂ ਉਹ ਦੇਖਿਆ ਕਿ ਜਿਹੜਾ ਇਧਰਲੇ ਬੰਨੇ ਜਿਹੜਾ ਰਣਜੀਤ ਟਾਈਮ ਦਾ ਸੀਗਾ ਉਹਦਾ ਗੇਟ ਟੁੱਟ ਗਿਆ ਸੀਗਾ ਇਸ ਡੈਮ ਦੀ ਜਿਹੜੀ ਪ੍ਰੋਪਰ ਮੇਨਟੇਨੈਂਸ ਹੋਣੀ ਚਾਹੀਦੀ ਹੈ ਜਿਹੜੀ ਇਹਦੀ ਡੀਸੈਲਟਿੰਗ ਹੋਣੀ ਚਾਹੀਦੀ ਉਹ ਨਹੀਂ ਹੋਈ ਔਰ ਉਹਦੇ ਕਰਕੇ ਇਹ ਜਿਹੜਾ ਹੈਗਾ ਜੇਰ ਦੀ ਲਾਈਫ ਹੀ ਨਹੀਂ ਸੀਗੀ ਇਹਦਾ ਮਤਲਬ ਇਹ ਹੈ ਵੀ ਇਹਦੀ ਲਾਈਫ ਖੁੱਪ ਚੁੱਕੀ ਹੈ ਇਹ ਆਊਟਡੇਟਡ ਡੈਮ ਹੈ ਔਰ ਇਹ ਬੜੀ ਸੀਰੀਅਸ ਗੱਲ ਹੈ ਕਿਉਂਕਿ ਜੇ ਡੈਮ ਗਿਵਵੇ ਦੇ ਕਾ ਕਾ ਗਿਵਨ ਕਰ ਜਾਂਦਾ ਹੈ ਜਾਂ ਇਸ ਤਰ੍ਹਾਂ ਦੀ ਗੱਲ ਹੋ ਜਿੰਨੇ ਕਿ ਡੈਮ ਟੁੱਟਦਾ ਹੈ ਇਹ ਜੇ ਹੈਗੇ ਨੇ ਜਿਹੜੀਆਂ ਤੁਸੀਂ ਉਹਦੇ ਸਰਚ ਪਾਉਂਗੇ ਇੱਕ ਡੈਮ ਟੁੱਟਿਆ ਸੀ ਤੇ ਉਹਦੇ ਵਿੱਚ ਜਿਹੜੀ ਆ ਨਾ ਪੌਣੇ 2 ਲੱਖ ਤੇ 2.5 ਲੱਖ ਤੱਕ ਉੱਥੇ ਮੌਤਾਂ ਹੋ ਗਈਆਂ ਸੀਗੀਆਂ ਇਹ ਪੰਜਾਬ ਮਤਲਬ ਤੁਸੀਂ ਜਿਹੜਾ ਨਾ ਜੜ ਛੱਡ ਕੇ ਖਤਮ ਹੋ ਸਕਦਾ ਜਿਹੜੀ ਜੜ ਜਿਹੜੀ ਸਾਡੀ ਪੰਜਾਬੀ ਸਭਤ ਹੈ ਜੇ ਇੱਕ ਦੇਸਾਂ ਦੀ ਗੱਲ ਹੋ ਜੇ ਇਹ ਬੜੀ ਸੀਰੀਅਸ ਗੱਲ ਹੈ ਇਹਦੇ ਵਿੱਚ ਇਹਦਾ ਜਿਹੜਾ ਹੁਣ ਆਪਰੇਸ਼ਨ ਹੈ ਇਹ ਬਿਲਕੁਲ ਕੰਡੀਸ਼ਨਲ ਆਪਰੇਸ਼ਨ ਚੱਲਣਾ ਚਾਹੀਦਾ ਕੰਡੀਸ਼ਨਲ ਆਪਰੇਸ਼ਨ ਮੀਨਸ ਕਿ ਇਹਦਾ ਜਿਹੜਾ ਇਮੀਡੀਏਟਲੀ 3 ਪ੍ਰੌਂਟ ਸਟ੍ਰੈਟਜੀ ਹੈ ਇਹਨਾਂ ਨੂੰ ਜਿਹੜਾ ਹੈਗਾ ਇਹਨੂੰ ਪੰਜਾਬ ਨੂੰ ਉਚਾਉਣ ਦੀ ਇਕ ਤਰ੍ਹਾਂ ਦਾ ਜਿਹੜਾ ਇਮੀਡੀਏਟਲੀ ਵਿਦਾਊਟ ਐਨੀ ਡਿਲੇ ਇਹਦਾ ਜਿਹੜਾ ਕੰਟਰੋਲ ਹੈ ਉਹ ਰਿਪੇਰੀਅਨ ਸਟੇਟ ਆਫ ਪੰਜਾਬ ਨੂੰ ਮਿਲਣਾ ਚਾਹੀਦਾ ਕਿਉਂਕਿ ਪੰਜਾਬ ਇਸ ਵੇਲੇ ਜਿਹੜੀ ਹੈ ਨਾ ਇਹਦੇ ਇਹਦੇ ਮੂੰਹ ਦੇ ਅੱਗੇ ਬੈਠੀ ਦੂਸਰੀ ਜਿਹੜੀ ਜਿਹੜੀ ਚੀਜ਼ ਹੈ ਕਿ ਇਹਦਾ ਇਹ ਦੀ ਜਿਹੜਾ ਕਿ ਸਰਟੀਫਿਕੇਸ਼ਨ ਜਿਹੜੀ ਆ ਉਹ ਆਪਣਾ ਇਹਦੀ ਇਹਦੀ ਡੀਸੈਟਿੰਗ ਹੋਣੀ ਚਾਹੀਦੀ ਹੈ ਔਰ ਇਹਦੀ ਬਕਾਇਦਾ ਤੌਰ ਤੇ ਜਿਹੜੀ ਡੈਮ ਅਥਾਰਟੀ ਆਫ ਇੰਡੀਆ ਉਹਦੇ ਤੋਂ ਸਰਟੀਫਾਈ ਕਰਵਾ ਕੇ ਹੀ ਇਹਨੂੰ ਅਗਲੇ ਸਾਲ ਆਪਰੇਸ਼ਨ ਕਰਨਾ ਚਾਹੀਦਾ ਹੈ ਜਦੋਂ ਉਹਦਾ ਤਰੀਕਾ ਕੀ ਹੈ ਕਿਉਂਕਿ ਹੁਣ ਤਾਂ ਭਰ ਗਿਆ ਇਹਨੇ ਮਈ ਦੀ 20 ਤੱਕ ਇਹਨੇ ਖਾਲੀ ਹੋਣਾ ਇਹਨੂੰ ਥੋੜਾ ਪਹਿਲਾਂ ਖਾਲੀ ਕਰ ਲਿਆ ਜਾਵੇ ਤੇ ਜੜੀਆਂ ਨੇ ਕਿਉਂਕਿ ਉਸ ਤੋਂ ਬਾਅਦ ਫਿਰ ਜੜੀਆਂ ਨੂੰ برف ਪਿਗਲ ਕੇ ਤੇ ਆਉਣੀ ਸ਼ੁਰੂ ਹੋ ਜਾਣੀ ਹੈ ਕਿਉਂਕਿ ਉਹਦੇ ਮੁਤਾਬਕ ਫਿਰ ਟਾਈਮ ਨਹੀਂ ਹੁੰਦਾ ਇਹਨੂੰ 22 April ਐਂਡ ਇਹਨੂੰ ਖਾਲੀ ਕੀਤਾ ਜਾਵੇ ਜਿਹੜਾ ਹੈਗਾ 20 ਤੋਂ 1 ਮਈ ਤੱਕ ਜਾਂ ਕਿਸ ਤਰ੍ਹਾਂ ਉਸ ਤੋਂ ਬਾਅਦ ਇਹਦਾ ਬਕਾਇਦਾ ਤੌਰ ਤੇ ਜਿਹੜੀ ਹੈ ਦੀ ਇਹਦੀ ਜਿਹੜੀ ਮੇਨਟੇਨੈਂਸ ਹੈ ਉਹਨੂੰ ਚੈੱਕ ਕੀਤਾ ਜਾਵੇ ਇਹਦੀ ਡੀਸੈਲਟਿੰਗ ਕਰਵਾਈ ਜਾਵੇ ਔਰ ਡੈਮ ਅਥਾਰਟੀ ਆਫ ਇੰਡੀਆ ਤੋਂ ਇਹਦੀ ਬਕਾਇਦਾ ਤੌਰ ਤੇ ਵੀ ਇਹਦਾ ਸੇਫ ਆਪਰੇਸ਼ਨ ਹੈ ਇਦਾਂ ਇਹਦੀ ਸਰਟੀਫਿਕੇਸ਼ਨ ਲਈ ਜਾਵੇ ਇਸ ਵੇਲੇ ਜਿਸ ਤਰ੍ਹਾਂ ਜਿਹੜਾ ਇਹਦੇ ਤੇ ਆਪਣਾ ਹੁੰਦਾ ਹੈ ਉਹਦੇ ਮੁਤਾਬਕ ਇਹ ਡੈਮ ਸੇਫ ਨਹੀਂ ਹੈ ਸਰ ਇਸ ਦੇ ਬਾਰੇ ਕੋਈ ਰਿਟਰਨ ਦੇ ਵਿੱਚ ਤੁਸੀਂ ਕੋਈ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਕੋਈ ਰਿਟਰਨ ਦਿੱਤਾ ਹੈਗਾ ਦੇਖੋ ਅਸੀਂ ਕੀਤਾ ਸੀਗਾ ਸਪੀਕਰ ਨੂੰ ਕਿਉਂਕਿ ਪੰਜਾਬ ਦਾ ਮੁੱਦਾ ਸਾਨੂੰ ਪਤਾ ਵੀ ਸੈਂਟਰ 'ਚ ਅਸੀਂ ਕਿਹਨੂੰ ਰਿਪਰੈਜ਼ੈਂਟ ਕਰੀਏ ਸਾਨੂੰ ਸਾਨੂੰ ਦਿਸ ਜਾਂਦਾ ਕਿ ਪੰਜਾਬ ਦੇ ਹਿੱਤ 'ਚ ਕੋਈ ਨਹੀਂ ਹੈ ਉੱਥੇ ਖੱਟਰ ਸਾਹਿਬ ਜਿਹੜਾ ਹੈਗਾ ਜਾ ਕੇ ਬੈਠੇ ਨੇ ਉਹ ਜਿਹੜਾ ਨੇ ਉਹ ਇੰਚਾਰਜ ਨੇ ਜੀ ਵਜ਼ੀਰ ਨੇ ਉਧਰੋਂ ਮੋਦੀ ਸਾਹਿਬ ਦਾ ਉਹਨਾਂ ਦਾ ਐਟੀਟਿਊਡ ਤੁਸੀਂ ਦੇਖ ਹੀ ਲਿਆ ਸਾਨੂੰ ਇਹ ਅਸੀਂ ਕਿ ਪੰਜਾਬ ਇਹਦੇ ਤੇ ਸਮੁੱਚੇ ਤੌਰ ਤੇ ਜਿਹੜਾ ਸਾਰਾ ਇਕੱਠਾ ਹੋਵੇ ਜਿਹਦੇ 'ਚ ਅਸੀਂ ਦੋ ਕਾਲ ਸਿਤੀ ਸੀ ਅਸੀਂ ਇੱਕ ਤਾਂ ਸਿਤੀ ਸੀ ਵੀ ਕਿਉਂਕਿ ਜਿਹੜੀ ਐਸੈਂਬਲੀ ਆ ਉਹ ਸਾਰਿਆਂ ਦੀ ਸਾਂਝੀ ਹੈ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ ਸਾਡੇ ਸਾਰਿਆਂ ਨੂੰ ਜਿਹੜਾ ਹੈਗਾ ਇਲੈਕਟਿਡ ਬਾਡੀ ਹੈ ਵੀ ਉਹਦੇ 'ਚ ਉਹਦੇ ਸਪੀਕਰ ਸਾਹਿਬ ਨੂੰ ਦਿੱਤੀ ਸੀ 20 ਕਿਸੇ ਨੇ ਕੋਈ ਉਹਦੇ ਤੇ ਜਿਹੜਾ ਹੈਗਾ ਉਹਦੇ ਤੇ ਐਕਸ਼ਨ ਨਹੀਂ ਕੀਤਾ ਉਹਤੇ ਵੀ ਕਿਹਾ ਗਿਆ ਸੀਗਾ ਇਹਦੇ ਵਿੱਚ ਉਦੋਂ ਬਾਅਦ ਜਿਹੜੀਆਂ ਹੁਣ ਅਸੀਂ ਫਿਰ ਦੁਬਾਰਾ ਦਿੱਤੀ ਹੈ ਪ੍ਰੈਜੈਂਟੇਸ਼ਨ ਔਰ ਨਾਲ ਅਸੀਂ ਅਪੀਲ ਕੀਤੀ ਹੈ ਕਿ ਜਿਹੜੇ ਪੰਚਾਇਤ ਜਿਹੜੇ ਸਾਡੇ ਗ੍ਰਾਮ ਸਭਾਵਾਂ ਨੇ ਉਹ ਗ੍ਰਾਮ ਸਭਾਵਾਂ ਇਹਦੇ ਤੇ ਮથે ਪਾਉਣ ਕਿ ਸਾਨੂੰ ਇਹਦਾ ਇਮੀਡੀਏਟਲੀ ਇਹਦਾ ਕੰਟਰੋਲ ਚਾਹੀਦਾ ਸਾਨੂੰ ਇਹਦੇ ਤੇ ਜਿਹੜੀ ਇਹਦੀ ਜਿਹੜੀ ਹੈ ਜਿਸ ਤਰ੍ਹਾਂ ਇਹ ਫਲੱਡ ਆਏ ਨੇ ਇਹਨਾਂ ਤੇ ਇੱਕ ਇਨਕੁਆਰੀ ਹੋਣੀ ਚਾਹੀਦੀ ਹੈ ਔਰ ਇਹਦਾ ਜਿਹੜਾ ਔਰ ਸਾਨੂੰ ਜਿਹੜੀ ਕੰਪਨਸੇਸ਼ਨ ਹੈ ਉਹ 20 ਆਪਣਾ 2116 ਦੀ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਬੜੀ ਸਪੀਕਿੰਗ ਜੱਜਮੈਂਟ ਹੈ ਕਿਦੇ ਜੋ ਉਹਨਾਂ ਨੇ ਕਿਹਾ ਕਿ ਨਥਿੰਗ ਡੂਇੰਗ ਕੋਈ ਇਹ ਨਹੀਂ ਹੈ ਵੀ ਜੀ ਮੀਂਹ ਜਿਆਦਾ ਪੈ ਗਿਆ ਸੀ ਜਾਂ ਜੀ ਨੈਸ਼ਨਲ ਕਮੇਟੀ ਹੈ ਉਹ ਕਹਿੰਦੇ ਡੈਮ ਛੱਡ ਕੇ ਹੜ ਆਉਣੇ ਕੋਈ ਨੈਸ਼ਨਲ ਕਮੇਟੀ ਨਹੀਂ ਇਹ ਸੁਪਰੀਮ ਕੋਰਟ ਕਹਿੰਦੀ ਹੈ ਮੈਂ ਨਹੀਂ ਕਹਿੰਦਾ ਉਹਦੇ ਮੁਤਾਬਕ ਉਹ ਫਿਕਸ ਕਰਦੇ ਨੇ ਕਿ ਜਿਹੜਾ ਵੀ ਡੈਮ ਹੋਊਗਾ ਉਹ ਡੈਮ ਨੂੰ ਹਰਜਾਨਾ ਭਰਨਾ ਪਊਗਾ ਡੈਮ ਦੀ ਮੈਨੇਜਮੈਂਟ ਨੂੰ ਮੈਨੇਜਮੈਂਟ ਦੇ ਚਾਹ ਪਾਖੜਾ ਜਿਹੜਾ ਵਿਆਸ ਮੈਨੇਜਮੈਂਟ ਬੋਰਡ ਜੀਦਾ ਜਿਹਦੀ ਕੰਪੋਜੀਸ਼ਨ ਚ ਸੈਂਟਰਲ ਗਵਰਨਮੈਂਟ ਪੱਕੇ ਪੂਰੀ ਤਰ੍ਹਾਂ ਦੇ ਜ਼ਿੰਮੇਵਾਰ ਹੈ ਨਾਲ ਉਹ Rajasthan ਹੈ ਜਿਹੜਾ 50% ਪਾਣੀ ਲੈ ਜਾਂਦਾ 51% ਨਾਲ ਉਹਦੇ ਵਿੱਚ ਦਿੱਲੀ ਹੈ ਨਾਲੇ ਉਹਦੇ ਵਿੱਚ ਜਿਹੜਾ ਹੈਗਾ ਆਪਣਾ ਹਰਿਆਣਾ ਇਹ ਜਿਹੜੇ ਨੇ ਇਹ ਸਾਰਿਆਂ ਨੂੰ ਉਹਦੇ ਮੁਤਾਬਿਕ ਜਿਹੜੀ ਆ ਨਾ ਆਪਣੀ ਉਹਦਾ ਜਿੰਨਾ ਹਿੱਸਾ ਹੈ ਪਾਣੀ ਦਾ ਵਰਦੇ ਨੇ ਉਹਦੇ ਮੁਤਾਬਿਕ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਖਰਾਤ ਨਹੀਂ ਮੰਗਦਾ ਨਾ ਸਾਨੂੰ ਸਾਨੂੰ ਠੂਠੇ ਚ ਕੋਈ ਚਾਹੀਦੀ ਹੈ ਕਿ ਅਸੀਂ 1600 ਕਰੋੜ ਦੇ 1600 ਕਰੋੜ ਦਾ ਕੁਝ ਵੀ ਨਹੀਂ ਹੈ ਸਮਝੋਕ ਨਹੀਂ ਇੱਥੇ 1 ਲੱਖ ਕਰੋੜ ਤੋਂ ਉੱਤੇ ਦਾ ਜਿਹੜਾ ਹੈਗਾ ਨੁਕਸਾਨ ਹੋ ਗਿਆ ਸਾਡਾ ਪੰਜਾਬ ਦਾ ਔਰ ਅਸੀਂ ਹਰ ਨੂੰ ਹਾਲੇ ਜੋ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਜੋ ਉਹਦੇ ਚਾ ਜੋ ਜੋੜਾ ਗੂਗਲ ਕਹਿੰਦਾ ਗੂਗਲ ਝੂਠ ਨਹੀਂ ਬੋਲਦਾ ਅਸੀਂ ਕੋਲੋਂ ਨਹੀਂ ਕਹਿ ਰਹੇ ਕਿ ਉਹਦੇ ਮੁਤਾਬਕ ਇਸ ਜਿਹੜੀ ਡੈਮ ਦੀ ਮਿਆਦ ਜਿਹੜੀ ਹੈ ਉਹ 2010 ਚ ਪੁੱਗ ਚੁੱਕੀ ਹੈ ਉਹ ਕਹਿੰਦੇ ਵੀ ਸਿਲਟਿੰਗ ਕਰਕੇ ਜਿਹੜਾ ਹੈਗਾ ਇਹਦੀ ਲਾਈਫ 88 ਸਾਲ ਤੋਂ 47 ਸਾਲ ਰਹਿ ਗਈ ਸੀਗੀ ਇਹ ਪੜ ਲਓ ਆਪਾਂ ਗਲਤ ਕਹਿ ਰਹੇ ਤਾਂ ਦੇਖੋ ਦੇ ਤੋਂ ਸੋਰਸ ਤੋਂ ਥੋੜਾ ਜਿਹੜੀ ਜਾਣਕਾਰੀ ਤੁਸੀਂ ਦੇ ਰਹੇ ਹੋਗੇ ਕਿ 2010 ਤੇ ਇਹਦਾ ਕਲਾ ਸੋਰਸ ਜਿਹੜੀ ਥੋੜੀ ਇਨਫੋਰਮੇਸ਼ਨ ਦਾ ਉਹ ਗੂਗਲ ਹੈ ਜਾਂ ਤੁਸੀਂ ਤੁਹਾਡੇ ਦੇਖੋ ਗੂਗਲ ਆਰਟੀਫੀਸ਼ੀਅਲ ਇੰਟੈਲੀਜੈਂਸ ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਵੱਧ ਜਿਹੜੀ ਆ ਔਥੈਂਟਿਕ ਕੋਈ ਇਨਫੋਰਮੇਸ਼ਨ ਨਹੀਂ ਹੈ ਤੁਸੀਂ ਤੁਸੀਂ ਆਫੀਸ਼ੀਅਲ ਨਾਲ ਗੱਲ ਤੁਸੀਂ ਦੇਖੋ ਨਹੀਂ ਆਫੀਸ਼ੀਅਲ ਆਫੀਸ਼ੀਅਲ ਤਾਂ ਇਹ ਆ ਆਫੀਸ਼ੀਅਲ ਤਾਂ ਕਿਸੇ ਨੇ ਮੰਨਣਾ ਨਹੀਂ ਹੈ ਤੁਸੀਂ ਇਹਦੇ ਵਿੱਚ ਲੈਸ ਦਮ ਜਿਹੜੇ ਨੇ ਜਿਹੜੇ ਸਾਡੇ ਇੰਜੀਨੀਅਰ ਨੇ ਜਿਹੜੀ ਅਥਾਰਟੀ ਹੈ ਦੇਖੋ ਆਪਾਂ ਹਰ ਚੀਜ਼ ਦੀ ਛੋਟ ਛੋਟੀ ਗੱਲ ਦੀ ਅਸੀਂ ਉਹਦੀ ਸਰਟੀਫਿਕੇਸ਼ਨ ਮੰਗਦੇ ਆ ਯਾਰ ਔਰ ਉਹ ਵੀ ਸਾਡੇ ਸਿਰ ਤੇ ਇਸ ਹੱਦ ਤੱਕ ਜਿਹੜੀ ਹੈਗੀ ਗੱਲ ਹੋਵੇ ਜੇ ਫਰਜ ਕਰ ਲਓ ਜੇ ਇਹਦੀ ਏਜ ਪੁੱਗ ਚੁੱਕੀ ਹੈ ਜੇ ਆਊਟਡੇਟਡ ਹੈ ਮੈਂ ਸਮਝਕ ਨਹੀਂ ਜਿਹੜੀ ਸਿਲਟ ਜਿਹੜੀ ਤੁਹਾਡੇ ਦੇਖੋ ਇੱਕ ਚੀਜ਼ ਆ ਬੜੀ ਸਿੱਧੀ ਸਾਫ਼ ਗੱਲ ਹੈ ਕਿ ਜਿੰਨੀ ਸਿਲਟਿੰਗ ਆਈ ਹੈ ਜੇ 5 5 ਫੁੱਟ ਸਿਲਟ ਫੀਲਡ 'ਚ ਚੜ ਗਈ ਇਹ ਕਿੱਥੋਂ ਆ ਰਹੀ ਹੈ ਸਿਲਟ ਇਹ ਕੱਚੇ ਪਹਾੜਾਂ ਤੋਂ ਆ ਰਹੀ ਹੈ ਕੱਚੇ ਪਹਾੜ ਕੋਲ ਖੁਰ ਰਹੇ ਨੇ ਜੇ ਕੱਚੇ ਪਹਾੜ ਖੁਰ ਰਹੇ ਨੇ ਤਾਂ ਡੈਮ ਜ਼ਬੂਤ ਥੋੜੀ ਹੋ ਰਿਹਾ ਹੈ ਡੈਮ ਕਮਜ਼ੋਰ ਹੋ ਰਿਹਾ ਹੈ ਔਰ ਉਹਦੇ ਉਹਦੀ ਜਿਹੜੀ ਹੈ ਇਹਦਾ ਜਵਾਬ ਇਹਦਾ ਕਿਉਂਕਿ ਗਵਰਨਰ ਸਾਹਿਬ ਇਸ ਵੇਲੇ ਸੈਂਟਰਲ ਗਵਰਨਮੈਂਟ ਰਿਪਰੈਜ਼ੈਂਟ ਕਰਦੇ ਨੇ ਗਵਰਨਰ ਸਾਹਿਬ ਨੂੰ ਅੱਜ ਪੁੱਛਿਆ ਜਾਣਾ ਚਾਹੀਦਾ ਕਿ ਕੀ ਇਹ ਜਿਹੜਾ ਡੈਮ ਹੈ ਇਹ ਸੈਂਟਰਲ ਗਵਰਨਮੈਂਟ ਦੇ ਆਸਤੇ ਜ਼ਿੰਮੇਵਾਰ ਹੈ ਜੀ ਸਟੇਟਾਂ ਸੂਟਾਂ ਨੂੰ ਛੱਡੋ ਵੀ ਸਟੇਟ ਨੇ ਜੀ ਆਹ ਕੀਤਾ ਜਿਵੇਂ BBMP ਨੇ ਕਹਤਾ ਸਟੇਟ ਜ਼ਿੰਮੇਵਾਰ ਹੈ ਜੀ ਫਲਾਣਾ ਕਰਕੇ ਹੈ ਜੀ ਜਿਹੜੀ ਹੈ BBMP ਸੈਂਟਰਲ ਗਵਰਨਮੈਂਟ ਜ਼ਿੰਮੇਵਾਰ ਹੈ ਕਿਉਂਕਿ ਸੈਂਟਰਲ ਗਵਰਨਮੈਂਟ ਨੇ ਐਕਟ ਆਕੇ ਦੇ ਜਿਹੜਾ ਹੈਗਾ ਉਹਦੇ ਉਹਦੇ ਮੁਤਾਬਕ ਇਹਨੂੰ ਪ੍ਰੋਗਰਾਮ ਕੀਤਾ ਹੈ ਕੀ ਇਹ ਡੈਮ ਜੋ ਇੱਕ ਗੱਲ ਕਹਿੰਦੀ ਹੈ ਪਬਲਿਕ ਦੀ ਇੱਕ ਐਪਰੀਹੈਂਸ਼ਨ ਹੈ ਤੁਸੀਂ ਇਹਦੀ ਸਰਟੀਫਿਕੇਸ਼ਨ ਜਿਹੜੀ ਹੈ ਦਿਖਾਓ ਇਹਦੀ ਸਰਟੀਫਿਕੇਸ਼ਨ ਵੀ ਤੁਸੀਂ ਡੈਮ ਅਥਾਰਟੀ ਆਫ ਇੰਡੀਆ ਤੋਂ ਇਹਦੀ ਤੁਸੀਂ ਜਿਹੜਾ ਮੇਨਟੇਨੈਂਸ ਕਰਕੇ ਦੀ ਸਰਟੀਫਿਕੇਸ਼ਨ ਲਈ ਹੈ ਜੇ ਲਈ ਹੈ ਇਹ ਬਿਨਾ ਸਰਟੀਫਿਕੇਸ਼ਨ ਤੋਂ ਡੈਮ ਨਹੀਂ ਚੱਲਣਾ ਚਾਹੀਦਾ ਅੱਗੇ ਤੋਂ ਬੜੀ ਸਿੱਧੀ ਸਾਫ਼ ਗੱਲ ਹੈ ਔਰ ਉਹਦੇ ਆਸਤੇ ਇਹਦੀਆਂ ਰਿਕੁਆਇਰਮੈਂਟਸ ਕੀ ਨੇ ਕਿ ਇੱਕ ਤਾਂ ਇਹਦਾ ਹੁਣ ਤੁਸੀਂ ਅੱਗੇ ਤੁਸੀਂ 88 ਜਿਹੜਾ ਹੜ ਆਇਆ ਉਹਦੇ ਤੁਸਾਨੂੰ 10-10 ਫੁੱਟ ਜਿਹੜਾ ਇਹਦੇ ਲੈਵਲ ਘਟਾਉਣੇ ਪਏ ਕਿਉਂ ਘਟਾਉਣੇ ਪਏ ਕਿ ਤੁਸੀਂ ਇੱਕ ਸੇਫ ਲੈਵਲ ਹੋਰ ਮਿਥਿਆ ਕਿ ਇੱਥੋਂ ਤੱਕ ਹੜ ਨਾ ਆਵੇ ਜੇ ਥੋਟਾ ਉਹਦੇ ਤੇ ਵੀ ਹੜ ਆ ਗਿਆ ਔਰ 10-10 ਫੁੱਟ ਐਸ ਕੀ ਤੁਹਾਨੂੰ ਫੇਰ ਘਟਾਉਣੇ ਪਏ ਨੇ ਇਕੱਠੇ ਛੱਡਣੇ ਪਏ ਨੇ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਇਹ ਹੈ ਕਿ ਡੈਮ ਦਾ ਜਿਹੜਾ ਸੇਫ ਲੈਵਲ ਹੈ ਹੁਣ 10 ਫੁੱਟ ਪਾਖੜਾ ਡੈਮ ਦਾ ਘਟ ਚੁੱਕਾ ਹੈ ਇਸੇ ਤਰ੍ਹਾਂ ਪੌਂਗ ਡੈਮ ਦਾ 5 ਫੁੱਟ ਘਟ ਚੁੱਕਾ ਅਸੀਂ ਕੋਲੋਂ ਨਹੀਂ ਅਸੀਂ ਬਿਨਾ ਕਿਸੇ ਉਹਦੇ ਤੋਂ ਇਹਦੀ ਫਰਦਰ ਜਿਹੜੀ ਹੈ ਤੁਹਾਡੀਆਂ ਫਿਗਰਸ ਦੇ ਮੁਤਾਬਕ ਜਿਹੜਾ ਐਸ ਵੇਲੇ ਡੈਮ ਦਾ ਲੈਵਲ ਹੈ ਪਾਖੜੇ ਦਾ ਇਹਨੂੰ ਲੋਅਰ ਕਰਕੇ 1680 ਤੋਂ 1670 ਤੇ ਸਰਟੀਫਾਈ ਕੀਤਾ ਜਾਵੇ ਉਦੇ ਤੇ ਲਿਆਂਦਾ ਜਾਵੇ ਆਪਣੇ ਹੁਣਾਂ ਚ ਜਿਹੜੇ ਤੁਹਾਡੇ ਰੂਲਸ ਨੇ ਔਰ ਇਸੇ ਤਰ੍ਹਾਂ ਪੌਂਗ ਡਾਇਮ ਨੂੰ ਉਹਦਾ ਜਿਹੜਾ 5 ਫੁੱਟ ਉਹਨੂੰ ਜਿਹੜਾਗਾ ਥੱਲੇ ਲਿਆਂਦਾ ਜਾਵੇ ਇਹ ਇਹ ਹੈ ਜਿਹੜੀ 3 3 ਪ੍ਰੌਂਗ ਜਿਹੜੀ ਸਟ੍ਰੈਟਜੀ ਮੈਂ ਤੁਹਾਨੂੰ ਦੱਸ ਰਿਹਾ ਡਾਇਮਾ ਦਾ ਲੈਵਲ ਡਾਊਨ ਲਿਆਂਦਾ ਜਾਵੇ ਡਾਇਮਾ ਨੂੰ ਜਿਹੜੀ ਹੈਗੀ ਹੈ ਕੰਟਰੋਲ ਦਾ ਪੰਜਾਬ ਨੂੰ ਦਿੱਤਾ ਜਾਵੇ ਔਰ ਜਿਹੜੀ ਹੈ ਇਹ ਬਕਾਇਦਾ ਤੌਰ ਤੇ ਸਰਟੀਫਾਈ ਹੋ ਕੇ ਇਹਨੂੰ ਜਿਹੜੀ ਹੈਗੀ ਹੈ ਇਹਦਾ ਮੁੜਕੇ ਜਿਹੜਾ ਇਹਦੀ ਡੀਸੈਲਟਿੰਗ ਹੋ ਕੇ ਇਹਦੀ ਮੇਨਟੇਨੈਂਸ ਹੋ ਕੇ ਤੇ ਇਹਦਾ ਇਹਡਾ ਆਪਰੇਸ਼ਨ ਸ਼ੁਰੂ ਕੀਤਾ ਜਾਵੇ ਗਲਸਾ ਸਰ ਤੁਸੀਂ ਕਿਹਾ ਪਿਛੇ ਇਹ ਰਿਟਰਨ ਮੈਮੋਰੰਡਮ ਦਿੱਤਾ ਸੀਗਾ ਕਿਉਂਕਿ ਉਹ ਇੱਕ ਕਾਫੀ ਸੀਰੀਅਸ ਮੁੱਦਾ ਪੰਜਾਬ ਦਾ ਇਹਦੇ ਕਿਉਂ ਹੀ ਨਹੀਂ ਪੈਰਵਾਹੀ ਕੀਤੀ ਪੰਜਾਬ ਸਰਕਾਰ ਨੂੰ ਲੱਗਦਾ ਹੈਗਾ ਕਿ ਇਹ ਕਿਤਨਾ ਕਿਤਨੀ ਨਲਾਕੀ ਏਰੀਆ ਦੇਖੋ ਨਲਾਕੀ ਏਰਗੀ ਨਲਾਕੀ ਹੈ ਸਭ ਜਿਹੜੀ ਆ ਨਾ ਹੁਣ ਤੁਹਾਨੂੰ ਆ ਸਾਰੀਆਂ ਡਿਬੇਟ ਹੋਣ ਰਹੀਆਂ ਨੇ ਕਿ ਜੀ ਇਹਨਾਂ ਪਾਣੀ ਕਿਉਂ ਛੱਡਿਆ ਜੀ ਕਿਵੇਂ ਡੈਮ ਜੇ ਲੈਫਟੀਨੈਂਟ ਜਨਰਲ ਕਹਿ ਰਿਹਾ ਹੈ ਕਿ ਜੀ ਵੀ ਅਸੀਂ ਪਾਣੀ ਇਕੱਠਾ ਕਰਕੇ ਤੇ ਅਸੀਂ ਇਸ ਤਰ੍ਹਾਂ ਕਰਕੇ ਤੇ ਪਾਕਿਸਤਾਨ ਤੇ ਛੱਡਾਂਗੇ ਤੇ ਜਦੋਂ ਇਹ ਸੰਭਲ ਨਾ ਸਕੇ ਜੇ ਉਹਨੂੰ ਰੋੜਦਿਆਂ ਨੇ ਇਹਦੇ 'ਚ ਹੁਣ ਇੱਕ ਓਪਨ ਡਿਬੇਟ ਆ ਯਾਰ ਇਹ ਕੋਈ ਲੋਕਿਸ਼ ਵੀ ਗੱਲ ਤਾਂ ਹੈ ਨਹੀਂ ਦਿਸੇ ਪਬਲਿਕ ਟਾਕ ਜੇ ਤੁਸੀਂ ਇਸ ਤਰੀਕੇ ਨਾਲ ਇਹਦਾ ਮਤਲਬ ਇਹ ਆ ਵੀ ਤੁਸੀਂ ਇਹਨਾਂ ਨੂੰ ਡੈਮਾਂ ਨੂੰ ਭਰਿਆ ਜਿਹੜੀਆਂ ਫਿਗਰਸ ਕਹਿੰਦੀਆਂ ਨੇ ਹੁਣ ਤਾਂ ਫਿਗਰ ਸਾਰੀਆਂ ਤੁਹਾਨੂੰ ਜਿਹੜੀ ਪਬਲਿਕ ਐਕਸ਼ਨ ਕਮੇਟੀ ਨੇ ਉਹਨੇ ਇਹਨੀਆਂ ਸਾਰੀਆਂ ਡਿਟੇਲ ਫਿਗਰ ਦਿੱਤੀਆਂ ਨੇ ਅਸੀਂ ਦਿਸਿਦਿਆਂ ਨੇ ਤੁਹਾਨੂੰ ਜਦੋਂ ਮਿਨਿਮਮ ਲੈਵਲ ਅਚੀਵ ਹੀ ਨਹੀਂ ਕੀਤਾ ਗਿਆ ਜਦੋਂ 97 ਫੁੱਟ ਪਾਖੜੇ ਦਾ ਲੈਵਲ ਵੱਧ ਰੱਖਿਆ ਗਿਆ ਮਿਨਿਮਮ ਜਿਹੜੀ ਉਸ ਡੇਟ ਤੇ 20 ਮਈ ਨੂੰ ਕੋ ਥੋੜਾ ਹੁੰਦਾ 30 ਫੁੱਟ ਤੁਸੀਂ ਉਹਦਾ ਰੱਖਿਆ ਪੌਂਗ ਡੈਮ ਦਾ ਇਥੋਂ ਵੀ ਉਹ ਲੈਟਰ ਨੂੰ ਕਿਉਂ ਨਹੀਂ ਸੀਰੀਅਸ ਲਈ ਦਿੱਤਾ ਗਿਆ ਲੱਗਦਾ ਹੈ ਕਿ ਜੇ ਸੀਰੀਅਸਲੀ ਦੇਖੋ ਜੀ ਤੁਹਾਨੂੰ ਸਾਨੂੰ ਕਿ ਇਹਨਾਂ ਨੂੰ ਸੀਰੀਅਸਲੀ ਤਾਂ ਤਾਂ ਲੈਣ ਯਾਰ ਜੇ ਇਹਨਾਂ ਨੂੰ ਕੋਈ ਦਰਦ ਹੋਵੇ ਅਸੀਂ ਤਾਂ ਦੇਖੋ ਹੁਣ ਅਸੀਂ ਤਾਂ ਪੰਜਾਬ ਇਸ ਗੱਲੋਂ ਜਿਹੜੀ ਹੈ ਨਾ ਅਸੀਂ ਵੀ ਪੰਜਾਬ ਦਾ ਹਿੱਸਾ ਅਸੀਂ ਤਾਂ ਕਨਵਿੰਸ ਦਾ ਇਸ ਗੱਲੋਂ ਵੀ ਜਿਹੜੀ ਲੋਕੀ ਹੁਣ ਸਾਰੇ ਇਸ ਗੱਲ ਮਹਿਸੂਸ ਕਰਦੇ ਨੇ ਵੀ ਇਹਨਾਂ ਨੂੰ ਪੰਜਾਬ ਨੂੰ ਪੰਜਾਬ ਮਰੇ ਤੇ ਖੁਸ਼ ਨੇ ਇਹਨਾਂ ਨੂੰ ਪੰਜਾਬ ਬਚਾਉਣ ਦੀ ਕਿਸੇ ਨੂੰ ਕੋਈ ਫਿਕਰ ਨਹੀਂ ਹੈ ਤੁਸੀਂ ਟਾਰਾ ਮਾਰ ਮਾਰ ਕੇ ਤੁਸੀਂ ਕਿੰਨੇ ਕਿੰਨੇ ਜਾ ਜਾ ਕੇ ਤੇ ਤੁਸੀਂ ਜਿਹੜਾ ਰਿਲੀਫ ਦਿੰਨੇ ਹੋ ਇਤਤੁ ਹੀ ਮਹੀਨਾ ਤੁਹਾਡੇ ਮੂੰਹ ਤੇ ਇੱਕ ਲਫ਼ਜ਼ ਨਹੀਂ ਨਿਕਲਦਾ ਜਿਹੜਾ ਹੈਗਾ ਐਨੇ ਐਨੇ ਛੋਟੇ ਛੋਟੇ ਜਵਾਖ ਰੋੜ ਕੇ ਲੱਖਾਂ ਸਾੜੀਆਂ ਜਿਹੜੀਆਂ ਨੇ ਗਵਾਂ ਮੱਝਾਂ ਜਿਹੜਾ ਸਾਰਾ ਪੰਜਾਬ ਉਜੜ ਗਿਆ ਤੇ ਤੁਸੀਂ ਆ ਕੇ ਤੇ ਸਾਨੂੰ ਤੁਸੀਂ ਸਾਨੂੰ ਜਿਹੜੀ ਹੈਗੀਆਂ ਨੇ ਉਹ ਫੁੱਲੀਆਂ ਪਾਉਨੇ ਹੋ ਸਮਝਦਾ ਕੁ ਨਹੀਂ ਪੰਜਾਬ ਇਸ ਵੇਲੇ ਬੜਾ ਦੁਖੀ ਹੈ ਬੜਾ ਡਿਸਟਰਬਡ ਹੈ ਔਰ ਜਿਹੜੇ ਸਾਡੇ ਗੁਰਸਥਾਨ ਨੇ ਦੇਖੋ ਆ ਇੱਕ ਜੋੜ ਮੇਲਾ ਸੀਗਾ ਆਪਣਾ ਬਾਬਾ ਬੁੱਢਾ ਜੀ ਦਾ ਆਪਣਾ ਉੱਥੇ ਚੱਕਰ ਆਂਦਾਸ ਉੱਥੇ ਹਾਲੇ ਤੱਕ ਬੋ ਨਹੀਂ ਗਈ ਤੰਦਕ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਸ਼ਾ ਦਾ ਪ੍ਰਕਾਸ਼ ਚੁੱਕ ਕੇ ਤੇ ਜਿਹੜਾ ਹੈਗਾ ਮਹਾਰਾਜ ਦੇ ਸਰੂਪ ਉੱਤੇ ਲੈ ਜਾਣੇ ਪਏ ਨੇ ਇਸੇ ਤਰ੍ਹਾਂ ਕਰਤਾਰਪੁਰ ਸਾਹਿਬ ਹੋਇਆ ਸਾਨੂੰ ਸਾਡੇ ਸਾਡੇ ਯਾਰ ਸਾਨੂੰ ਤੁਸੀਂ ਸਾਡਾ ਗੁਰੂ ਨਹੀਂ ਤੁਸੀਂ ਬਖਸ਼ਿਆ ਔਰ ਜੜੀਆਂ ਨੇ ਉਹ ਜੜੀਆਂ ਨੇ ਵੀਡੀਓ ਪਾ ਬੱਗੇ ਪੱਟਾਂ ਤੇ ਥਾਪੀਆਂ ਮਾਰ ਮਾਰ ਕੇ ਤੁਸੀਂ ਪਾਣੀ ਛੱਡਦੇ ਹੋ ਇਤੋਂ ਵੱਧ ਦੁੱਖ ਕੀ ਹੋ ਸਕਦਾ ਸਾਡਾ ਪੰਜਾਬ ਇਸ ਗੱਲ ਤੇ ਦੇਖੋ ਅਸੀਂ ਇੱਕ ਪਾਸੇ ਲਾਉਣਾ ਇਹਨੂੰ ਇਸ ਗੱਲ ਨੂੰ ਅਸੀਂ ਨਹੀਂ ਹਾਰਨਾ ਇੱਥੇ ਇਸ ਤਰ੍ਹਾਂ ਅਸੀਂ ਚੂਹਿਆਂ ਦੀ ਮੌਤ ਮਰਨ ਨੂੰ ਤਿਆਰ ਨਹੀਂ ਅਸੀਂ ਸ਼ੇਰਾਂ ਦੀ ਮੌਤ ਮਰਨ ਨੂੰ ਤਿਆਰ ਲੜ ਕੇ ਮਰ ਜਾਾਂਗੇ ਪਰ ਇਸ ਤਰ੍ਹਾਂ ਬੰਨ ਨੂੰ ਤਿਆਰ ਨਹੀਂ ਹਾਂ ਵੀ ਤੁਸੀਂ ਜਿਹੜਾ ਹੈਗਾ ਸਾਡੇ ਦੇ ਬਾਂਬੇ ਇਸ ਤਰ੍ਹਾਂ ਬੰਨ ਛੱਡੋ ਆਊਟਡੇਟਡ ਡੈਮਾਂ ਦਾ ਉਹਨਾਂ ਦੀ ਸਰਟੀਫਿਕੇਸ਼ਨ ਵੀ ਨਾ ਕਰਾਓ ਉਹਨਾਂ ਨੂੰ ਤੁਸੀਂ ਜਿਹੜਾ ਹੈਗਾ ਉਹਦੇ ਉਹਦੇ ਮੁਤਾਬਕ ਉਹਦੀ ਡੀਸੈਲਟਿੰਗ ਵੀ ਨਾ ਉਹਦੀ ਮੇਨਟੇਨੈਂਸ ਵੀ ਨਾ ਕਰੋ ਤੇ ਜਦੋਂ ਮਰਜ਼ੀ ਤੁਸੀਂ ਸਾਨੂੰ ਹੜਾ ਕੇ ਤੇ ਸਾਨੂੰ ਮਾਰ ਦਿਓ ਇਹ ਮੁੱਦਾ ਹੈ ਅੱਜ ਦਾ ਕਿ ਇਹਦੇ ਚ ਬਕਾਇਦਾ ਤੌਰ ਤੇ ਸੈਂਟਰਲ ਗਵਰਨਮੈਂਟ ਨੂੰ ਕਿਉਂਕਿ ਰਿਪਰੈਜ਼ੈਂਟੇਟਿਵ ਨਹੀਂ ਜਿਹੜੇ ਨੇ ਗਵਰਨਰ ਸਾਹਿਬ ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਦੱਸੋ ਇਹ ਕੀ ਇਹ ਪਾਖੜਾ ਜਿਹੜਾ ਇਹਦੇ ਤੇ ਇਹ ਤਿੰਨ ਕੰਡੀਸ਼ਨਸ ਨੇ ਇਹਨਾਂ ਤੋਂ ਬਿਨਾ ਪੰਜਾਬ ਨਹੀਂ ਬਚਦਾ ਡੈ ਇਹਦੀ ਜਿਹੜੀ ਹੈਗੀ ਆ ਇਹਦਾ ਲੈਵਲ ਜਿਹੜਾ 10 ਫੁੱਟ ਉਹ ਤੇ 5 ਫੁੱਟ ਕਟਾ ਕੇ ਔਰ ਇਹਦੀ ਡੀਸਰਟਿੰਗ ਕਰਕੇ ਔਰ ਸਰਟੀਫਿਕੇਸ਼ਨ ਲੈ ਕੇ ਬਕਾਇਦਾ ਤੌਰ ਤੇ ਡੈਮ ਅਥਾਰਟੀ ਆਫ ਇੰਡੀਆ ਤੋਂ ਫਿਰ ਉਹਨਾਂ ਡੈਮ ਨੂੰ ਆਪਰੇਟ ਕੀਤਾ ਜਾਂਦਾ ਠੀਕ ਹੈ ਦੈਟਸ ਆਲ